ਆਮ ਆਦਮੀ ਪਾਰਟੀ ਦੇ ਸਟਾਰ ਚਿਹਰੇ ਅਤੇ ਸੰਗਰੂਰ ਤੋਂ ਸਾਂਸਦ ਭਗਵੰਤ ਮਾਨ ਇੱਕ ਵਾਰ ਫਿਰ ਮੁਸੀਬਤ 'ਚ ਫਸਦੇ ਹੋਏ ਦਿਖਾਈ ਦੇ ਰਹੇ ਨੇ। ਦਰਅਸਲ ਭਗਵੰਤ ਮਾਨ ਦੀ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ 'ਚ ਉਹ ਨਸ਼ੇ ਦੀ ਹਾਲਤ 'ਚ ਖਾਣਾ ਖਾ ਰਹੇ ਨੇ। ਭਗਵੰਤ ਮਾਨ ਤੇ ਨਸ਼ਾ ਇਸ ਕਦਰ ਹਾਵੀ ਹੈ ਕਿ ਖਾਣਾ ਖਾਣ ਸਮੇਂ ਉਹਨਾਂ ਤੋਂ ਆਪਣਾ ਸਰੀਰ ਤੱਕ ਨਹੀਂ ਸੰਭਲ ਰਿਹਾ।
ਸਿਆਸੀ ਰੋਟੀਆਂ ਸੇਕਦੇ ਨੇ, ਨੇਤਾ ਰੋਟੀਆਂ ਸੇਕਦੇ ਨੇ, ਓਏ ਚੁੱਲ੍ਹਾ ਤੇਰੇ ਨਾ ਭਖਾਇਆ, ਤੇਰੀ ਕੁਰਬਾਨੀ ਦਾ ਭਗਤ ਸਿਆਂ ਕੌਡੀ ਮੁੱਲ ਨਹੀਂ ਪਾਇਆ।
ਵੀਡੀਓ ਵਾਇਰਲ ਹੋਣ ਤੋਂ ਬਾਅਦ ਭਗਵੰਤ ਮਾਨ ਮੀਡੀਆ ਦੇ ਸਵਾਲਾਂ ਤੋਂ ਬਚਦੇ ਹੋਏ ਨਜ਼ਰ ਆਏ ਅਤੇ ਇਸ ਵੀਡੀਓ ਨੂੰ ਵਿਰੋਧੀਆਂ ਦੀ ਕੋਝੀ ਸਾਜ਼ਿਸ਼ ਦੱਸਿਆ।
एक वीडियो के अंदर आप नशे के अंदर दिख रहे हैं।
नहीं नहीं नहीं, बिल्कुल नहीं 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 नहीं।
वीडियो कब का है सर, ये तो बता दीजिए, पहले का है?
छह सात साल पुराना होगा।
ਸਪਸ਼ਟੀਕਰਨ ਤਾਂ ਦੇ ਦਿਓ ਜੀ ਕੀ ਕੀ
बिल्कुल, ये इन
ये वाकई में नशे का वीडियो सर, क्या
ਇੱਕ ਵਾਰੀ
बिल्कुल बिल्कुल नशे का वीडियो नहीं है, नशे मेरी
बारे में बता दीजिए। प्लेट के अंदर गिर रही वीडियो जानबूझ के वायरल किया गया, आप ये कह रहे हैं?
बिल्कुल बिल्कुल, ये इनके पास और कुछ नहीं है, ये पॉलिटिकली खत्म हो चुके हैं। उनको इनको लगता है जिस आदमी को लोग प्यार करते हैं उसको डैमेज करो, ये इससे कोई फर्क नहीं पड़ता, मेरी पर्सनल लाइफ है।
ਭਗਵੰਤ ਮਾਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਪੰਜਾਬ ਇੰਚਾਰਜ ਸੰਜੇ ਸਿੰਘ ਵੀ ਮੀਡੀਆ ਦੇ ਤਿੱਖੇ ਸਵਾਲਾਂ ਤੋਂ ਬਚਦੇ ਹੋਏ ਨਜ਼ਰ ਆਏ।
नहीं, ये वीडियो आपने देखा होगा, मैंने नहीं देखा। नहीं, ये वीडियो आपने देखा होगा, मैंने नहीं देखा।
ਪੰਜਾਬ ਵਿਧਾਨ ਸਭਾ ਚੋਣਾਂ 'ਚ ਬਹੁਤ ਹੀ ਘੱਟ ਸਮਾਂ ਬਾਕੀ ਹੈ ਅਤੇ ਸੂਬੇ 'ਚ ਸਰਕਾਰ ਬਣਾਉਣ ਦੇ ਦਾਅਵੇ ਕਰ ਰਹੀ ਆਮ ਆਦਮੀ ਪਾਰਟੀ ਨੂੰ ਹੁਣ ਇਸ ਮਾਮਲੇ ਤੇ ਵਿਰੋਧੀਆਂ ਦੇ ਤਿੱਖੇ ਹਮਲਿਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਚੰਡੀਗੜ੍ਹ ਤੋਂ ਮਨਮੋਹਨ ਸਿੰਘ, Jagbani ਟੀਵੀ।